ਤਿੰਨੇ ਨਾਮ ਜੇ ਆਪਾਂ ਦੇਖੀਏ ਤਾਂ ਤਿੰਨੇ ਸਾਡੇ ਗਰਾਊਂਡ ਲੈਵਲ ਤੇ ਜਿਹੜੇ ਵਲੰਟੀਅਰ ਨੇ, ਜਿਨ੍ਹਾਂ ਨੂੰ ਜੜ੍ਹਾਂ ਦਾ ਪਤਾ, ਕਿਉਂਕਿ ਜੇ ਤੁਸੀਂ ਇਲਾਕੇ ਦੇ ਵਿੱਚ ਜਾਂਦੇ ਹੋ, ਤੁਹਾਨੂੰ ਪਤਾ ਵੀ ਕੀ ਸੀਵਰੇਜ ਦੀ ਸਮੱਸਿਆ ਹੈ, ਕੀ ਸੜਕਾਂ ਦੀ ਸਮੱਸਿਆ ਹੈ, ਤਾਂ ਆਮ ਆਦਮੀ ਪਾਰਟੀ ਨੇ ਵੀ ਉਹਨਾਂ ਵਲੰਟੀਅਰਾਂ ਨੂੰ ਬਣਾਇਆ ਜਿਨ੍ਹਾਂ ਨੂੰ ਜੜ੍ਹਾਂ ਦਾ ਪਤਾ ਸੀ ਕਿ ਜਿਹੜੇ ਕੰਮ ਕਿਵੇਂ ਕਰ ਸਕਦੇ ਨੇ।
ਐਮਐਲਏ ਸਾਹਿਬ ਕੁਲਵੰਤ ਸਿੰਘ ਸਿੱਧੂ ਜੀ ਦੀ ਇਮਾਨਦਾਰੀ ਨੂੰ, ਮਿਹਨਤ ਨੂੰ ਦੇਖਦੇ ਹੋਏ ਜੋ ਉਹਨਾਂ ਨੇ ਪ੍ਰਿੰਸ ਜੌਰਜ ਨੂੰ ਡਿਪਟੀ ਮੇਅਰ ਬਣਾਇਆ, ਅਸੀਂ ਪੂਰੀ ਸਮੁੱਚੀ ਹਾਈ ਕਮਾਂਡ ਦਾ ਤੇ ਸਾਡੇ ਹਲਕਾ ਆਤਮਨਗਰ ਦੇ ਵਲੰਟੀਅਰ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਅਸੀਂ ਪਾਰਟੀ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਹਿਲੀ ਪਾਰਟੀ ਹੈ ਜਿਹੜੀ ਆਪਣੇ ਵਰਕਰ ਦੀ ਮਿਹਨਤ ਕਰਨ ਵਾਲੇ ਬੰਦਿਆਂ ਦੀ ਕਦਰ ਕਰਦੀ ਆ। ਤਾਂ ਪਹਿਲੀ ਪਾਰਟੀ ਹੈ ਜਿਹਨੇ ਪਹਿਲੀ ਵਾਰ ਲੁਧਿਆਣੇ ਮਹਿਲਾ ਮੇਅਰ ਬਣਾਈ ਆ। ਇਹ ਮਹਿਲਾ ਦਾ ਜੋ ਸਤਿਕਾਰ ਆਮ ਆਦਮੀ ਪਾਰਟੀ ਕਰਦੀ ਆ, ਉਹ ਤੁਸੀਂ ਆਪ ਦੇਖ ਸਕਦੇ ਹੋ, ਉਹਨਾਂ ਨੇ ਬਹੁਤ ਸਤਿਕਾਰ ਕੀਤਾ।
ਲੁਧਿਆਣਾ ਵਿੱਚ ਮੇਅਰ ਬਣਨ ਤੋਂ ਬਾਅਦ ਜਸ਼ਨ ਦਾ ਮਾਹੌਲ ਹੈ। ਜੇ ਗੱਲ ਕਰੀਏ ਤਾਂ ਬਿਲਕੁਲ ਕਾਫੀ ਲੰਬੇ ਸਮੇਂ ਤੋਂ ਜਿਹੜਾ ਇੰਤਜ਼ਾਰ ਹੈ ਕੀਤਾ ਜਾ ਰਿਹਾ ਸੀਗਾ ਕਿ ਸੋ ਤਸਵੀਰ ਹੈ ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਦਿੰਦੇ ਹਾਂ, ਜਿੱਥੇ 95 ਕੌਂਸਲ ਜਿਹੜਾ ਅੱਜ ਸਹੁੰ ਚੁੱਕ ਸਮਾਗਮ ਹੈ ਉਹ ਰੱਖਿਆ ਗਿਆ। ਦੂਸਰੇ ਪਾਸੇ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਆਪਣੇ ਟਵੀਟ ਕਰਕੇ ਜਿਹੜਾ ਦੱਸਿਆ ਗਿਆ ਕਿ ਜਿਹੜੇ ਮੇਅਰ ਦੇ ਅਹੁਦੇ ਵਜੋਂ ਜਿਹੜੇ ਇੰਦਰਜੀਤ ਕੌਰ, ਦੂਸਰਾ ਪਾਸੇ ਸੀਨੀਅਰ ਡਿਪਟੀ ਮੇਅਰ ਵਜੋਂ ਜਿਹੜੇ ਰਕੇਸ਼ ਪ੍ਰੈਸ਼ਰ ਤੇ ਡਿਪਟੀ ਮੇਅਰ ਵਜੋਂ ਜਿਹੜੇ ਪ੍ਰਿੰਸ ਜੋਹਰ ਦਾ ਜਿਹੜਾ ਨਾਮ ਆਇਆ। ਸੋ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਜਿਹੜਾ ਕਾਫੀ ਜਿਹੜਾ ਜਸ਼ਨ ਦਾ ਮਾਹੌਲ ਹੈ। ਜੋ ਪ੍ਰਿੰਸ ਜੋਹਰ ਦੇ ਸਾਥੀ ਉਹ ਸਾਡੇ ਨਾਲ ਨੇ, ਗੱਲਬਾਤ ਜਿਹੜੀ ਜ਼ਰੂਰ ਕਰਦੇ ਆ। ਦੂਸਰੇ ਪਾਸੇ ਗੱਲ ਕਰੀਏ ਐਮਐਲਏ ਕੁਲਵੰਤ ਸਿੰਘ ਸਿੱਧੂ ਹੋਣਾਂ ਜਿਹੜੇ ਬੇਟੇ ਸਿੱਧੂ ਸਾਹਿਬ ਸਾਡੇ ਨਾਲ ਨੇ, ਗੱਲਬਾਤ ਜਿਹੜੀ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਿੱਧੂ ਸਾਹਿਬ, ਕੀ ਕਹਿਣਾ ਚਾਹੋਗੇ? ਪਹਿਲੇ ਦਿਨ ਤੋਂ ਮਤਲਬ ਕਿ ਕਾਫੀ ਜਿਹੜਾ ਤੁਸੀਂ ਜਿਤਾਉਣ ਦੇ ਜ਼ੋਰ ਵੀ ਲਾਇਆ, ਪਹਿਲੇ ਦਿਨ ਤੋਂ ਜਿਹੜਾ ਸਟਰਗਲ ਜਾਰੀ ਹੈ, ਕੀ ਕਹਿਣਾ ਚਾਹੋਗੇ ਜੀ?
ਦੇਖੋ, ਸਭ ਤੋਂ ਪਹਿਲਾਂ ਤਾਂ ਸਾਡੇ ਕੌਮੀ ਕਨਵੀਨਰ ਕੇਜਰੀਵਾਲ ਸਾਹਿਬ ਦਾ, ਭਗਵੰਤ ਮਾਨ ਜੀ ਦਾ ਤੇ ਸਮੁੱਚੀ ਹਾਈ ਕਮਾਂਡ ਦਾ ਤੇ ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਦਾ ਤੇ ਆਮ ਆਦਮੀ ਪਾਰਟੀ ਦਾ। ਤੁਸੀਂ ਅੱਜ ਤਿੰਨੇ ਨਾਮ ਜੇ ਆਪਾਂ ਦੇਖੀਏ ਤਾਂ ਤਿੰਨੇ ਸਾਡੇ ਗਰਾਊਂਡ ਲੈਵਲ ਤੇ ਜਿਹੜੇ ਵਲੰਟੀਅਰ ਨੇ, ਜਿਨ੍ਹਾਂ ਨੂੰ ਜੜ੍ਹਾਂ ਦਾ ਪਤਾ, ਕਿਉਂਕਿ ਜੇ ਤੁਸੀਂ ਇਲਾਕੇ ਦੇ ਵਿੱਚ ਜਾਂਦੇ ਹੋ, ਤੁਹਾਨੂੰ ਪਤਾ ਵੀ ਕੀ ਸੀਵਰੇਜ ਦੀ ਸਮੱਸਿਆ ਹੈ, ਕੀ ਸੜਕਾਂ ਦੀ ਸਮੱਸਿਆ ਹੈ, ਤਾਂ ਆਮ ਆਦਮੀ ਪਾਰਟੀ ਨੇ ਵੀ ਉਹਨਾਂ ਵਲੰਟੀਅਰਾਂ ਨੂੰ ਬਣਾਇਆ ਜਿਨ੍ਹਾਂ ਨੂੰ ਜੜ੍ਹਾਂ ਦਾ ਪਤਾ ਸੀ ਕਿ ਜਿਹੜੇ ਕੰਮ ਕਿਵੇਂ ਕਰ ਸਕਦੇ ਨੇ। ਇਹਦੇ ਲਈ ਕਿਉਂਕਿ ਪ੍ਰਿੰਸ ਜੌਹਰ ਜੀ ਜਦੋਂ ਪਿਛਲੇ ਲੰਬੇ ਅਰਸੇ ਤੋਂ ਕੰਮ ਕਰ ਰਹੇ ਨੇ, 2022 ਦੀਆਂ ਇਲੈਕਸ਼ਨਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਨੂੰ ਜਿਤਾਉਣ ਦੇ ਵਿੱਚ ਯੋਗਦਾਨ ਪਾਇਆ, ਤਾਂ ਫਿਰ ਪਾਰਟੀ ਵੀ ਉਹਨਾਂ ਦੇ ਬਾਂਹ ਜ਼ਰੂਰ ਫੜਦੀ ਹੈ। ਤੇ ਅੱਜ ਸਾਰੀ ਸਮੁੱਚਾ ਪਰਿਵਾਰ ਸਾਡਾ ਨਾਲ ਖੜ੍ਹਾ ਉਰੇ ਤੇ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਜਿਨ੍ਹਾਂ ਨੇ ਸਹਿਯੋਗ ਸਦਕਾ ਅਸੀਂ ਅੱਜ ਇੱਥੇ ਪਹੁੰਚੇ ਹਾਂ ਜੀ।
ਬਿਲਕੁਲ, ਜੇ ਗੱਲ ਕਰੀਏ ਹੋਰ ਵੀ ਕਈ ਚਿਹਰੇ ਨੇ ਜਿਹੜਾ ਆਪਣੇ ਆਪ ਨੂੰ ਜਿਹੜਾ ਉਮੀਦਵਾਰ ਵਜੋਂ ਕਹਿੰਦੇ ਸੀਗੇ, ਲੱਗਦਾ ਨਹੀਂ ਕਿਤੇ ਨਾ ਕਿਤੇ ਕਾਟੋ ਕਲੇਸ਼ ਵੀ ਹੋ ਸਕਦਾ ਵਾ ਸ਼ਹਿਰ 'ਚ?
ਨਹੀਂ ਨਹੀਂ ਨਹੀਂ, ਦੇਖੋ, ਇਹ ਡੈਮੋਕ੍ਰੇਸੀ ਦੇ ਵਿੱਚ ਹਰੇਕ ਨੂੰ ਰਾਈਟ ਹੈ ਕਿ ਉਹ ਆਪਣਾ ਨਾਮ ਪ੍ਰੋਜੈਕਟ ਕਰ ਸਕਦਾ। ਇਹੀ ਖੂਬਸੂਰਤੀ ਹੈ ਡੈਮੋਕ੍ਰੇਸੀ ਦੀ ਤੇ ਆਮ ਆਦਮੀ ਪਾਰਟੀ ਬਾਕੀ ਪਾਰਟੀਆਂ ਨਾਲੋਂ ਡਿਫਰੈਂਟ ਹੈ ਤੇ ਇਹਦੇ ਵਿੱਚ ਕੋਈ ਇਸ ਤਰ੍ਹਾਂ ਦਾ ਤਕਰਾਰ ਵਾਲਾ ਕੰਮ ਨਹੀਂ ਹੁੰਦਾ।
ਗੱਲ ਕਰੀ ਤਾਂ ਪ੍ਰਿੰਸ ਜੋਹਰ ਕਿਹੋ ਜਿਹੇ ਇਨਸਾਨ ਨੇ ਤੇ ਲੱਗਦਾ ਕਿ ਜਿਹੜਾ ਉਹਨੂੰ ਜਿਹੜਾ ਦਿੱਤਾ ਗਿਆ ਕਿ ਉਹ ਜਿਹੜੇ ਖਰੇ ਉਤਰਨਗੇ ਉਸ?
ਸਭ ਤੋਂ ਪਹਿਲਾਂ ਮਾਨ ਸਾਹਿਬ ਦਾ, ਕੇਜਰੀਵਾਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਸ ਤੋਂ ਬਾਅਦ ਸਾਡੇ ਹਲਕੇ ਆਤਮਨਗਰ ਦੇ ਐਮਐਲਏ ਸਾਹਿਬ ਕੁਲਵੰਤ ਸਿੰਘ ਸਿੱਧੂ ਜੀ ਦੀ ਇਮਾਨਦਾਰੀ ਨੂੰ, ਮਿਹਨਤ ਨੂੰ ਦੇਖਦੇ ਹੋਏ ਜੋ ਉਹਨਾਂ ਨੇ ਪ੍ਰਿੰਸ ਜਾਰਜ ਨੂੰ ਡਿਪਟੀ ਮੇਅਰ ਬਣਾਇਆ, ਅਸੀਂ ਪੂਰੀ ਸਮੁੱਚੀ ਹਾਈ ਕਮਾਂਡ ਦਾ ਤੇ ਸਾਡੇ ਹਲਕਾ ਆਤਮਨਗਰ ਦੇ ਵਲੰਟੀਅਰ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਪ੍ਰਿੰਸ ਜਿਸ ਹਿਸਾਬ ਨਾਲ ਗਰਾਊਂਡ ਲੈਵਲ ਤੇ ਜੁੜਿਆ ਹੋਇਆ, ਉਸ ਹਿਸਾਬ ਨਾਲ ਉਹ ਹਰੇਕ ਵਰਕਰ ਨੂੰ ਨਾਲ ਲੈ ਕੇ ਤੇ ਹਰੇਕ ਜਿਹੜੀ ਪ੍ਰੋਬਲਮ ਹੈ ਜੋ ਸਾਡੇ ਹਲਕੇ ਦੀਆਂ, ਚਲੋ ਜੋ ਡਿਵੈਲਪਮੈਂਟ ਦੇ ਕੰਮ ਰਹਿੰਦੇ ਆ ਥੋੜ੍ਹੇ ਬਹੁਤ, ਜੋ ਅਸੀਂ 3 ਸਾਲ 'ਚ ਤਾਂ ਬਹੁਤ ਕੰਮ ਕਰਾਏ ਨੇ ਐਮਐਲਏ ਸਾਹਿਬ ਨੇ, ਕਿਉਂਕਿ ਬਹੁਤ ਜ਼ਿਆਦਾ ਪਛੜਿਆ ਹੋਇਆ ਹਲਕਾ ਸੀਗਾ, ਜ਼ੀਰੋ ਤੋਂ ਸਟਾਰਟ ਕੀਤਾ, ਪਰ ਜੋ ਹੁਣ ਰਹਿੰਦੇ ਹੋਏ ਕੰਮ ਨੇ ਉਹ ਪ੍ਰਿੰਸ ਜਾਰਜ ਜੀ ਆਪਣੇ ਮਤਲਬ ਜੋ ਵੀ ਜੋ ਹੋਣਗੇ ਉਹ ਜ਼ਰੂਰ ਪੂਰੇ ਕਰਵਾਉਣਗੇ।
ਜੇ ਗੱਲ ਕਰੀਏ, ਕਾਫੀ ਲੰਬੇ ਸਮੇਂ ਤੋਂ ਜਿਹੜਾ ਮੇਅਰ ਦਾ ਇੰਤਜ਼ਾਰ ਸੀਗਾ, ਜੋ ਮੇਅਰ ਦੀ ਘੜੀ ਹੈ ਉਹ ਬਿਲਕੁਲ ਖਤਮ ਹੋ ਗਈ। ਸੋ ਇੰਦਰਜੀਤ ਕੌਰ ਨੂੰ ਜਿਹੜਾ ਮੇਅਰ ਹੈ ਐਲਾਨਿਆ ਗਿਆ। ਸੋ ਦੂਸਰੇ ਪਾਸੇ ਗੱਲ ਕਰੀਏ ਤਾਂ ਅੰਦਰ ਗੁਰੂ ਨਾਨਕ ਭਵਨ ਦੇ ਵਿੱਚ ਜਿਹੜੀ ਮੀਟਿੰਗ ਹੈ ਉਹ ਲਗਾਤਾਰ ਜਿਹੜੀ ਚੱਲਦੀ ਪਈ ਹੈ। ਸੋ ਬਿਲਕੁਲ ਜਿਹੜੀ VOTING ਹੈ, ਆਪਣੇ ਮਤ ਦਾ ਦਾਨ, ਭਾਵੇਂ ਐਮਐਲਏ ਦੀ ਗੱਲ ਕਰ ਲਈਏ ਤਾਂ ਭਾਵੇਂ ਜਿਹੜੇ ਮੁੰਡੀਆਂ ਜੋ ਮੰਤਰੀ ਨੇ ਉਹਨਾਂ ਦੀ ਗੱਲ ਕਰ ਲਈਏ, ਜਿਹੜੇ ਬਾਕੀ ਜਿਹੜੇ ਸਾਰੇ ਕੌਂਸਲਰ ਅੰਦਰ ਨੇ। ਸੋ ਮੀਟਿੰਗ ਆ ਉਹ ਲਗਾਤਾਰ ਜਾਰੀ। ਸੋ ਦੂਸਰੇ ਪਾਸੇ ਭਗਵੰਤ ਸਿੰਘ ਮਾਨ ਹੋਣਾ ਦੇ ਵੱਲੋਂ ਜਿਹੜਾ ਆਪਣੇ ਪੇਜ ਦੇ ਉੱਤੇ ਟਵੀਟ ਕੀਤਾ ਗਿਆ, ਇੰਦਰਜੀਤ ਕੌਰ ਜਿਹੜੇ ਮੇਅਰ ਵਜੋਂ ਤੇ ਡਿਪਟੀ ਮੇਅਰ ਵਜੋਂ ਜਿਹੜੇ ਰਕੇਸ਼ ਪ੍ਰੈਸ਼ਰ ਤੇ ਮੇਅਰ ਵਜੋਂ, ਡਿਪਟੀ ਮੇਅਰ ਵਜੋਂ ਜਿਹੜਾ ਪ੍ਰਿੰਸ ਜੋੜ। ਸੋ ਗੱਲ ਕਰੀਏ ਤਾਂ ਇਸ ਜਗ੍ਹਾ ਦੇ ਉੱਪਰ ਜਿਹੜਾ ਜਸ਼ਨ ਦਾ ਮਾਹੌਲ ਹੈ। ਸੋ ਤਸਵੀਰ ਆ ਤੁਸੀਂ ਦੇਖ ਸਕਦੇ ਹੋ, ਢੋਲ ਵੀ ਆਏ ਹੋਏ ਨੇ ਤੇ ਬੁੱਕੇ ਵੀ ਹੱਥਾਂ ਦੇ ਵਿੱਚ ਪਕੜੇ ਹੋਏ ਨੇ। ਬਿਲਕੁਲ ਜਿਹੜਾ ਇਸ ਜਗ੍ਹਾ ਦੇ ਉੱਪਰ ਜਸ਼ਨ ਦਾ ਮਾਹੌਲ ਹੈ। ਸੋ ਦੂਸਰੇ ਪਾਸੇ ਜਿਹੜੀ ਤਸਵੀਰ ਆ ਤੁਹਾਨੂੰ ਦਿਖਾਵਾਂਗੇ, ਇੱਕ ਪਾਸੇ ਜਿਹੜੀ ਮੀਟਿੰਗ ਹੈ ਉਹ ਲਗਾਤਾਰ ਜਾਰੀ ਹੈ। ਸੋ ਐਮਐਲਏ ਅਸ਼ੋਕ ਪ੍ਰੈਸ਼ਰ ਪੱਪੀ ਦੇ ਬੇਟੇ ਸਾਡੇ ਨਾਲ ਹੈ, ਜਿਹੜੀ ਗੱਲਬਾਤ ਹੈ ਜਿਹੜੀ ਜ਼ਰੂਰ ਕਰ ਰਹੇ ਆ। ਸੋ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ। ਪ੍ਰੈਸ਼ਰ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ? ਪਹਿਲਾਂ 2022 ਦੇ ਵਿੱਚ ਐਮਐਲਏ ਦਾ ਖਿਤਾਬ ਮਿਲਿਆ ਸੀ, ਸੋ ਐਮਪੀ ਦਾ ਵੀ ਮਿਲਿਆ ਸੀ, ਉਸ ਤੇ ਜਿਹੜਾ ਵਧੀਆ ਰਿਜ਼ਲਟ ਲਿਆ, ਹੁਣ ਜਿਹੜਾ ਮੇਅਰ ਦਾ ਜਿਹੜਾ ਆਇਆ, ਹੁਣ ਕੀ ਕਹਿਣਾ ਚਾਹੋਗੇ ਡਿਪਟੀ ਮੇਅਰ ਦਾ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਪਾਰਟੀ ਹਾਈ ਕਮਾਂਡ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਪਹਿਲੀ ਪਾਰਟੀ ਹੈ ਜਿਹੜੀ ਆਪਣੇ ਵਰਕਰ ਦੀ ਮਿਹਨਤ ਕਰਨ ਵਾਲੇ ਬੰਦਿਆਂ ਦੀ ਕਦਰ ਕਰਦੀ ਆ। ਤੇ ਅੱਜ ਵੱਡੀ ਬਹੁਮਤ ਨਾਲ ਤੁਹਾਨੂੰ ਪਤਾ ਆਮ ਆਦਮੀ ਪਾਰਟੀ ਦੇ ਜਿੰਨੇ ਮੈਂਬਰ ਸੀਗੇ, ਉਹਨਾਂ ਨੇ ਸਾਰਿਆਂ ਨੇ ਹੱਥ ਖੜਾ ਕਰਕੇ ਵੋਟ ਪਾਈ। ਰਕੇਸ਼ ਪ੍ਰੈਸ਼ਰ ਜੀ ਨੂੰ ਸੀਨੀਅਰ ਡਿਪਟੀ ਮੇਅਰ ਬਣਾਇਆ, ਇੰਦਰਜੀਤ ਕੌਰ ਜੀ ਨੂੰ ਮੇਅਰ ਬਣਾਇਆ ਤੇ ਆਪਣੇ ਪ੍ਰਿੰਸ ਜੋਰ ਜੀ ਨੂੰ ਡਿਪਟੀ ਮੇਅਰ ਬਣਾਇਆ। ਉਹ ਦੇਖਦੇ ਨੇ, ਸਾਡੇ ਸਾਰੇ ਕੌਂਸਲਰਾਂ ਨੇ ਦੇਖਿਆ ਕਿ ਇਹ ਮਿਹਨਤੀ ਵਰਕਰ ਨੇ ਤੇ ਅੱਗੇ ਹੋ ਕੇ ਸਾਡੀ ਆਵਾਜ਼ ਨੂੰ ਬੁਲੰਦ ਕਰਨਗੇ ਤੇ ਪਾਰਟੀ ਹਾਈ ਕਮਾਂਡ ਨੇ ਵੀ ਦੇਖਿਆ, ਤਾਂ ਕਰਕੇ ਇਹਨਾਂ ਨੂੰ ਫਤਵਾ ਦਿੱਤਾ।
ਹੁਣ ਲੱਗਦਾ ਕਿਹੜੇ ਕੰਮ ਜਿਹੜੇ ਪਹਿਲ ਦੇ ਆਧਾਰ ਦੇ ਉੱਪਰ ਕਰਾਏ ਜਾਣਗੇ?
ਜਿਹੜੇ ਵੀ ਕੰਮ ਜੀ ਪੈਂਡਿੰਗ ਨੇ, ਪਹਿਲਾਂ ਤਾਂ ਸਰਕਾਰ 2.5 ਸਾਲ ਤੋਂ ਬਹੁਤ ਵਧੀਆ ਕੰਮ ਕਰ ਰਹੀ ਹੈ, ਜਿਹੜੇ ਕੰਮ ਪੈਂਡਿੰਗ ਨੇ ਹੁਣ ਹੋਰ ਸਪੀਡ ਤੇ ਹੋਣਗੇ ਜੀ।
ਸੋ ਦੂਸਰੇ ਪਾਸੇ ਗੱਲ ਕਰੀਏ, ਕਾਫੀ ਲੰਬੇ ਸਮੇਂ ਤੋਂ ਇੰਤਜ਼ਾਰ ਸੀ, ਇੰਤਜ਼ਾਰ ਦੀ ਘੜੀ ਜਿਹੜੀ ਮੁੱਕ ਚੁੱਕੀ ਹੈ। ਸੋ ਕਿਸ ਤਰੀਕੇ ਦੇ ਜਿਹੜਾ ਇੰਦਰਜੀਤ ਕੌਰ ਨੂੰ ਵੀ ਜਿਹੜਾ ਮੇਅਰ ਵਜੋਂ ਨਵਾਜਿਆ ਗਿਆ ਜੀ?
ਦੇਖੋ ਜੀ, ਇਹ ਤਾਂ ਪਹਿਲੀ ਪਾਰਟੀ ਹੈ ਜਿਹਨੇ ਪਹਿਲੀ ਵਾਰ ਲੁਧਿਆਣੇ ਮਹਿਲਾ ਮੇਅਰ ਬਣਾਈ ਹੈ। ਇਹ ਮਹਿਲਾ ਦਾ ਜੋ ਸਤਿਕਾਰ ਆਮ ਆਦਮੀ ਪਾਰਟੀ ਕਰਦੀ ਆ, ਉਹ ਤੁਸੀਂ ਆਪ ਦੇਖ ਸਕਦੇ ਹੋ, ਉਹਨਾਂ ਨੇ ਬਹੁਤ ਸਤਿਕਾਰ ਕੀਤਾ ਤੇ ਹੁਣ ਅੱਗੇ ਵੀ ਤੁਸੀਂ ਦੇਖੋਗੇ ਜਿਹੜਾ ਵੀ ਕੰਮ ਆ ਉਹ ਸਾਡੇ ਇੰਦਰਜੀਤ ਕੌਰ ਜੀ ਪਹਿਲ ਦੇ ਆਧਾਰ ਤੇ ਕਰਨਗੇ।
ਸੋ ਇਸ ਜਗ੍ਹਾ ਦੇ ਉੱਪਰ ਜਿਹੜਾ ਜਸ਼ਨ ਦਾ ਮਾਹੌਲ ਹੈ, ਘਰ ਦੇ ਵਿੱਚ ਮਾਹੌਲ ਕਿਹੋ ਜਿਹਾ, ਇਲਾਕੇ ਦੇ ਵਿੱਚ ਜਿਹੜਾ ਮਾਹੌਲ ਕਿਹੋ ਜਿਹਾ ਜੀ?
ਬਿਲਕੁਲ ਜੀ, ਜਿਹੜੇ ਵਰਕਰਾਂ ਨੇ ਵੋਟਾਂ ਪਾ ਕੇ ਰਕੇਸ਼ ਪ੍ਰੈਸ਼ਰ ਜੀ ਨੂੰ ਜਿਤਾਇਆ ਸੀਗਾ, ਸਾਰੇ ਲੁਧਿਆਣੇ 'ਚ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਸੀ, ਅੱਜ ਉਹ ਕੱਲਾ ਕੱਲਾ ਵੋਟਰ ਬਹੁਤ ਜ਼ਿਆਦਾ ਖੁਸ਼ ਆ।
ਸੋ ਇਹ ਗੱਲਬਾਤ ਕੀਤੀ ਹੈ। ਸੋ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ ਜਿਹੜਾ ਇਸ ਜਗ੍ਹਾ ਦੇ ਉੱਪਰ ਜਿਹੜਾ ਜਸ਼ਨ ਦਾ ਮਾਹੌਲ ਹੈ। ਸੋ ਉਹਨਾਂ ਦਾ ਇਹੀ ਕਹਿਣਾ ਕਿ ਜਿਹੜਾ ਬਿਲਕੁਲ ਗੱਲਬਾਤ ਹੋਈ ਹੈ। ਸੋ ਪਹਿਲਾਂ ਜੋਹਰ ਉਹਨਾਂ ਦੇ ਨਾਲ ਜਿਹੜੀ ਗੱਲਬਾਤ ਕੀਤੀ, ਉਹਨਾਂ ਦੀ ਟੀਮ ਨਾਲ ਗੱਲਬਾਤ ਕੀਤੀ। ਸੋ ਕੇਸ਼ ਪ੍ਰੈਸ਼ਰ ਦੇ ਬੇਟੇ ਦੇ ਨਾਲ, ਭਤੀਜੇ ਦੇ ਨਾਲ ਜਿਹੜੀ ਗੱਲਬਾਤ ਹੋਈ, ਉਹਨਾਂ ਦਾ ਇਹੀ ਕਹਿਣਾ ਸੀਗਾ ਕਿ ਸੋ ਕਾਫੀ ਲੰਬੇ ਸਮੇਂ ਤੋਂ ਇਸ ਜਗ੍ਹਾ ਦੇ ਉੱਪਰ ਜਿਹੜੀ ਸੇਵਾ ਨਿਭਾ ਰਹੇ ਸੀਗੇ, ਉਸ ਵਜੋਂ ਜਿਹੜੀ ਇਹਨਾਂ ਨੂੰ ਜਿਹੜੀ ਸੀਨੀਅਰ ਡਿਪਟੀ ਮੇਅਰ ਦੀ ਜਿਹੜੀ ਸੀਟ ਹੈ ਮਿਲੀ ਹੈ। ਸੋ ਹੁਣ ਆਉਣ ਵਾਲਾ ਸਮਾਂ ਦੱਸੂਗਾ ਜਿਹੜਾ ਕਿਸ ਤਰੀਕੇ ਜਿਹੜਾ ਵਿਕਾਸ ਇਸ ਜਗ੍ਹਾ ਦੇ ਉੱਪਰ।